ਸਤਿ ਸ੍ਰੀ ਅਕਾਲ ਜੀ, ਗੁੱਡ ਮਾਰਨਿੰਗ ਜੀ। ਅੱਜ ਦੇ ਬਲੌਗ ਦੀ ਕਰਦੇ ਹਾਂ ਸ਼ੁਰੂਆਤ। ਤੇ ਅੱਜ ਆਪਾਂ ਮੋਹਾਲੀ ਚੰਡੀਗੜ੍ਹ ਜਾਣ ਦੀ ਸਲਾਹ ਹੈਗੀ ਆ, ਕਿਸੇ ਨੂੰ ਮਿਲ ਕੇ ਆਉਣਾ ਸੀ ਉੱਥੇ, ਕਿਸੇ ਸਿੰਗਰ ਨੂੰ ਵੀ ਮਿਲਣਾ ਸੀ। ਬਾਕੀ ਦੇਖਦੇ ਹਾਂ ਕਿ ਮੋਹਾਲੀ ਜਾਇਆ ਜਾਂਦਾ ਕਿ ਪਟਿਆਲੇ ਜਾਇਆ ਜਾਂਦਾ ਤੀਆਂ ਤੇ, ਉਹ ਜੁੜੇ ਰਹੋ। ਇੱਕ ਗੱਲ ਹੋਰ, ਕਿਸੇ ਨੇ ਕਮੈਂਟ ਕਰਿਆ ਸੀ ਕਿ ਚਾਚੇ ਸ਼ਰਟਾਂ। ਦੋਸਤੋ, ਭਤੀਜਿਓ, ਕੱਪੜੇ ਦੀ ਕੋਈ ਕਮੀ ਨਹੀਂ ਹੈਗੀ, ਕੱਪੜਾ ਬਥੇਰਾ ਹੈ। ਕੁਝ ਸ਼ਰਟਾਂ ਟਾਈਟ ਹੋ ਗਈਆਂ, ਕੁਝ ਮੈਂ ਪਾਉਂਦਾ ਨਹੀਂ ਹੈਗਾ ਜਿਹੜੀਆਂ ਨਵੀਆਂ ਨੇ, ਕਿਉਂਕਿ ਜਿਹੜੇ ਪੁਰਾਣੇ ਕੱਪੜੇ ਨੇ ਉਹਦੇ ਵਿੱਚ ਸਕੂਨ ਜਿਹਾ ਮਿਲਦਾ ਏ, ਕਿਉਂਕਿ ਗਰਮੀ ਨਹੀਂ ਲੱਗਦੀ ਉਹਨਾਂ ਦੇ ਵਿੱਚ। ਇਸ ਕਰਕੇ ਉਹ ਦੋ ਤਿੰਨ ਸ਼ਰਟਾਂ ਨੇ ਜਿਹੜੀਆਂ ਮੇਰੀਆਂ ਮੈਨੂੰ ਵਧੀਆ ਲੱਗਦੀਆਂ ਨੇ ਪਾਉਣ 'ਚ, ਉਹੀ ਫਿਰ ਮੈਂ ਵੀਡੀਓ 'ਚ ਪਾ ਪੂ ਲੈਂਦਾ ਹੁੰਦਾ, ਸਮਝਦੇ ਹੋ? ਬਾਕੀ ਕੱਪੜੇ ਦੀ ਕੋਈ ਪ੍ਰੋਬਲਮ ਨਹੀਂ ਹੈਗੀ। ਹਾਂਜੀ, ਤਿਆਰ ਹੋ ਰਹੇ ਹਾਂ ਬਸ, ਤੇ ਫਿਰ ਦੇਖਦੇ ਹਾਂ ਕਿ ਅੱਜ ਕਿਹੜੀ ਜੁੱਤੀ ਪਾਉਣੀ। ਹੁਣ ਚੱਲਦੇ ਹਾਂ ਜੀ ਸ਼ਹਿਰ ਨੂੰ। ਉਹ ਤੁਹਾਡੇ ਲਈ ਸਰਪ੍ਰਾਈਜ਼ ਆ ਕਿ ਮੋਹਾਲੀ ਜਾਊਂਗਾ ਕਿ ਪਟਿਆਲੇ ਜਾਊਂਗਾ, ਉਹ ਤੁਸੀਂ ਬਲੌਗ ਦੇਖਿਓ ਪੂਰਾ, ਉਹਦੇ ਵਿੱਚ ਤੁਹਾਨੂੰ ਪਤਾ ਲੱਗ ਜੂ। ਚਲੋ ਓਕੇ। ਹਾਂਜੀ, ਚਾਹ ਪੀ ਰਹੇ ਹਾਂ, ਚਾਹ ਪੀ ਕੇ ਫਿਰ ਚੱਲਦੇ ਹਾਂ ਆਪਾਂ ਪਟਿਆਲੇ ਨੂੰ। ਹਾਂਜੀ ਟਿੰਮੀ, ਹੈਲੋ ਕਰਦੇ ਸਾਰਿਆਂ ਨੂੰ, ਆਪਣੇ ਚਾਹਣ ਵਾਲਿਆਂ ਨੂੰ। ਉਹ ਟੌਮੀ ਫਿਰ ਰਿਹਾ। ਰੈਵਰ ਦੇ ਵਿੱਚ ਬਰਫ਼ ਪਾ ਰਹੇ ਨੇ ਘਰ ਦੇ। ਰੈਵਰ ਰੱਖ ਕੇ ਗੱਡੀ 'ਚ ਫਿਰ ਆਪਾਂ ਚੱਲਦੇ ਹਾਂ ਪਟਿਆਲੇ, ਪਹਿਲਾਂ ਪੰਜਾਬੀ ਯੂਨੀਵਰਸਿਟੀ ਚੱਲਦੇ ਹਾਂ ਹੁਣ ਪਟਿਆਲੇ ਨੂੰ। ਪਾਣੀ ਪੂਣੀ ਰੱਖ ਲਿਆ ਤੇ ਮਿਲਦੇ ਹਾਂ ਤੁਹਾਨੂੰ ਯੂਨੀਵਰਸਿਟੀ ਆ ਕੇ। ਓਕੇ। ਹਾਂਜੀ, ਪਟਿਆਲੇ ਆ ਗਏ, ਹੁਣ ਯੂਨੀਵਰਸਿਟੀ। ਭਤੀਜ ਪਿਆਰ ਦੇਖ ਲਓ ਇੰਨਾ ਕਰਦੇ ਨੇ, ਪਿੱਛੋਂ ਹੀ ਲੱਗ ਗਏ ਹੱਥ ਮਾਰਨ। ਹੈਂ, ਲਵ you ਆ, ਲਵ you ਆ ਤੁਹਾਨੂੰ ਸਾਰਿਆਂ ਨੂੰ ਯਾਰ, ਮਿਲਦੇ ਆ ਤੁਹਾਨੂੰ ਯੂਨੀਵਰਸਿਟੀ। ਹਾਂਜੀ, ਪਟਿਆਲੇ ਬਸ ਪਹੁੰਚਣ ਵਾਲੇ ਆ ਯੂਨੀਵਰਸਿਟੀ, ਪਿਛਲੇ ਗੇਟ ਤੇ। ਗੱਡੀ ਖੜਾ ਕੇ ਨਾ ਭਤੀਜ ਪਾਰਕਿੰਗ ਦੇ ਵਿੱਚ ਫਿਰ ਤੁਰ ਕੇ ਚੱਲਾਂਗੇ, ਨਹੀਂ ਫਿਰ ਭਤੀਜ ਬਥੇਰੇ ਨੇ, ਕਿਸੇ ਨਾਲ ਭਤੀਜ ਨਾਲ ਮੋਟਰਸਾਈਕਲ ਤੇ ਬੈਠ ਕੇ ਫਿਰ ਗਾਹਾਂ ਨੂੰ ਚੱਲਾਂਗੇ। ਜੁੜੇ ਰਹੋ, ਦਿਖਾਉਣੇ ਆ ਤੁਹਾਨੂੰ ਅੱਜ ਯੂਨੀਵਰਸਿਟੀ ਦੀ ਰੌਣਕ। ਹਾਂਜੀ, ਯੂਨੀਵਰਸਿਟੀ ਆ ਗਏ, ਪਾਰਕਿੰਗ 'ਚ ਗੱਡੀ ਲਾ ਦਈਏ ਗਾਹਾਂ, ਫਿਰ ਚੱਲਦੇ ਆਂ, ਦੇਖਦੇ ਆਂ। ਕਹਿੰਦੇ ਅੱਜ ਪ੍ਰੋਗਰਾਮ ਹੈ ਇੱਥੇ ਤੀਆਂ ਦਾ, ਤੇ ਜੁੜੇ ਰਹੋ, ਦਿਖਾਉਣੇ ਆ ਤੁਹਾਨੂੰ ਫਿਰ ਹਾਲ ਚਾਲ। ਆ ਗਏ ਆਪਾਂ ਯੂਨੀਵਰਸਿਟੀ। ਬਸ ਚੱਲ ਪਿਆ। ਹਾਂਜੀ, ਆ ਯੂਨੀਵਰਸਿਟੀ ਖੜਾ, ਗੱਡੀ ਖੜਾਈ ਆ ਪਾਰਕਿੰਗ 'ਚ। ਆ ਭਤੀਜ ਆ ਗਿਆ ਆਪਣਾ। ਇੱਥੇ ਗੇਮ ਕਰਦਾ?
ਹਾਂਜੀ, ਹਾਂਜੀ।
ਠੀਕ ਆ। ਇੱਥੇ ਲੋਕਲ ਆ ਪਟਿਆਲੇ ਤੋਂ?
ਹਾਂਜੀ, ਹਾਂਜੀ, ਲੋਕਲ ਹੀ ਆ ਜੀ।
ਅੱਛਾ, ਕਿਹੜੀ ਕਲਾਸ ਆ?
ਮੈਂ BA ਕਰ ਰਿਹਾ ਜੀ।
BA ਕਰ ਰਹੇ ਆ? ਠੀਕ ਆ, ਠੀਕ ਆ।
ਲਵ you ਚਾਚਾ।
ਹਾਂ ਹਾਂ, love you, love you, love you, love you ਆ ਤੁਹਾਨੂੰ।
ਖਿੱਚ ਕੇ ਰੱਖੋ ਬਸ ਕੰਮ।
ਠੀਕ ਆ, ਖਿੱਚ ਕੇ ਰੱਖਾਂਗੇ ਆਪਾਂ। ਹੋਰ ਠੀਕ ਆ?
ਬਸ ਐਨ ਓਕੇ ਜੀ।
ਓਕੇ ਆ, ਓਕੇ। ਹਾਂਜੀ, ਯੂਨੀਵਰਸਿਟੀ ਆ ਗਿਆ, ਉੱਥੇ ਗੱਡੀ ਖੜਾਤੀ ਤੇ ਇੱਧਰ ਭਤੀਜ ਮਿਲ ਗਿਆ ਸੀ। ਫਿਰ ਭਤੀਜ ਕਹਿੰਦਾ ਆਪਾਂ ਮੋਟਰਸਾਈਕਲ ਤੇ ਚੱਲਦੇ ਆਂ। ਮੈਂ ਕਿਹਾ ਚੱਲ ਚੱਲਦੇ ਆਂ। ਹੁਣ ਐ ਨਹੀਂ ਪਤਾ ਕਿ ਉਹਦੇ ਪ੍ਰੋਗਰਾਮ ਕਿੱਥੇ ਆ ਤੀਆਂ ਦਾ ਸਾਨੂੰ, ਬਾਕੀ ਦੇਖਦੇ ਆਂ ਅਸੀਂ। ਤੇ ਹੋਰ ਸੁਣਾਓ ਗੱਲਬਾਤ ਚੋਬਰੋ, ਠੀਕ ਹੋ? ਤੁਹਾਡੇ ਕਾਲਜ ਵੀ ਆਉਂਗਾ ਮੈਂ ਜਦ ਤੁਹਾਡੇ ਕਾਲਜ ਸਟਾਰਟ ਹੋ ਗਏ ਯਾਰ, ਠੀਕ ਆ ਨਾ? ਸਭ ਤੋਂ ਪਹਿਲਾਂ ਖਾਲਸਾ ਕਾਲਜ ਆਉਂਗਾ। ਤੇ ਆਹ ਦੇਖੋ ਯੂਨੀਵਰਸਿਟੀ ਦਾ ਮਾਹੌਲ, ਪਰ ਹਜੇ ਠੰਡਾ ਹੀ ਆ ਕੰਮ। ਹਾਂਜੀ, ਵਧੀਆ, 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 ਸਤਿ ਸ਼੍ਰੀ ਅਕਾਲ ਜੀ। ਬਹੁਤ ਵਧੀਆ, ਬਹੁਤ ਵਧੀਆ, ਤੁਸੀਂ ਸੁਣਾਓ? ਹੋਰ ਉਰੇ ਪ੍ਰੋਗਰਾਮ ਕਿੱਥੇ ਆ ਤੀਆਂ ਦਾ?
ਪ੍ਰੋਗਰਾਮ ਅੰਦਰ ਹੈ ਲੋਗੋ ਦੇ ਨੇੜੇ।
ਕਿਹੜੇ ਐਲਬਮ ਕਿੱਥੇ ਆ? ਅੱਛਾ, ਤੇ ਆ ਭਤੀਜ ਆ ਜਿਹਦਾ ਮੋਟਰਸਾਈਕਲ ਆ, ਦੇਖ ਲਓ।
ਤੇ ਤੁਹਾਨੂੰ ਗੇੜਾ ਮੋਟਰਸਾਈਕਲ ਤੇ ਲਵਾਉਣੇ ਆ ਯੂਨੀਵਰਸਿਟੀ ਦਾ। ਤੇ ਆਹ ਭਤੀਜ ਆ ਗਏ। ਉਹ ਠੀਕ ਹੋ ਚੋਪਰ? ਠੀਕ ਆ, ਠੀਕ ਆ, ਵਧੀਆ ਹੀ ਚਾਹੀਦਾ ਮਿੱਤਰੋ। ਮਾਹੌਲ ਵਧੀਆ ਹੋਇਆ ਪਿਆ ਅੱਜ, ਹੈ ਨਾ? ਹਾਂਜੀ, ਮੋਟਰਸਾਈਕਲ ਤੇ ਗੇੜੀਆਂ ਲੱਗ ਰਹੀਆਂ ਨੇ, ਹੈਂ, ਘੁੰਮ ਰਹੇ ਆ। ਮਾਹੌਲ ਵਧੀਆ, ਧੁੱਪ ਵੀ ਵਧੀਆ ਹੈ ਅੱਜ, ਐਨ ਓਕੇ ਰਿਪੋਰਟ ਆ, ਕੰਮ ਹੋਇਆ ਪਿਆ। Love you, love you, love you ਭਤੀਜਿਓ। ਆਹ ਲਓ ਜੀ, ਤੁਹਾਨੂੰ ਗੇੜਾ ਲਵਾਤਾ ਸਾਰਾ ਯੂਨੀਵਰਸਿਟੀ ਦਾ, ਮਾਹੌਲ ਦਿਖਾਤਾ ਤੁਹਾਨੂੰ। ਬਾਕੀ ਹਜੇ ਅਸੀਂ ਦੇਖਦੇ ਹਾਂ ਉਹ ਆਡੀਟੋਰੀਅਮ ਕਿੱਧਰ ਆ।
ਹੈ ਠੀਕ ਹੈ।
ਹਾਂ, ਹੈ ਉਹ ਠੀਕ ਆ ਚੀਜ਼। ਹਾਂਜੀ, ਆ ਭਤੀਜ ਮਿਲ ਗਏ ਆਪਣੇ, ਸਨੌਰ ਤੋਂ ਹੈਗੇ ਨੇ ਭਤੀਜ, ਤੇ ਆ ਮਗਰ ਖੜੇ ਨੇ ਭਤੀਜ ਆ। ਯੂਨੀਵਰਸਿਟੀ ਹੈਗੇ ਆ, ਚਾਹ ਪੀਣ ਆਏ ਤੀ ਉਰੇ ਗੋਲ ਮਾਰਕੀਟ। ਹੋ ਠੀਕ ਹੋ ਯਾਰ?
ਹਾਂਜੀ ਹਾਂਜੀ, ਐਨ ਵਧੀਆ।
ਓਕੇ ਆ ਰਿਪੋਰਟ?
ਹਾਂਜੀ ਹਾਂਜੀ, ਐਨ ਵਧੀਆ।
ਠੀਕ ਆ, ਠੀਕ ਆ, ਵਧੀਆ ਹੀ ਚਾਹੀਦੀ ਆ ਯਾਰ। ਹਾਂਜੀ, ਯੂਨੀਵਰਸਿਟੀ ਬੈਠੇ ਆ। ਕਿਹੜਾ ਚੌਂਕ ਆ ਆਹ? ਗੋਲ ਮਾਰਕੀਟ, ਗੋਲ ਮਾਰਕੀਟ ਬੈਠੇ ਆ, ਚਾਹ ਪੀ ਰਹੇ ਆ।
ਗੋਲ ਚੌਂਕ, ਗੋਲ ਮਾਰਕੀਟ ਜੀ।
ਆਜੋ ਭਾਈ, ਤੁਹਾਨੂੰ ਵੀ ਪਿਲਾ ਦਈਏ। ਤੇ ਆ ਆਪਣੇ ਭਤੀਜ ਬੈਠੇ ਨੇ ਆ ਮੁੰਡੇ ਸਾਰੇ। ਉਹ ਠੀਕ ਹੋ ਯਾਰ?
ਠੀਕ ਠਾਕ ਜੀ।
ਓਕੇ ਰਿਪੋਰਟ ਆ?
ਓਕੇ ਜਮਾ।
ਬਸ ਠੀਕ ਆ, ਓਕੇ ਹੋ ਚਾਹੀਦੀ ਆ ਯਾਰ। ਹਾਂਜੀ, ਯੂਨੀਵਰਸਿਟੀ ਆ, ਹੁਣ ਚੱਲਦੇ ਆ ਗੱਡੀ ਕੋਲ ਨੂੰ। ਤੇ ਆ ਭਤੀਜ ਮਿਲ ਗਏ ਦੀ, ਨਾਭੇ ਤੋਂ ਆ ਭਤੀਜ?
ਹਾਂਜੀ ਹਾਂ।
ਠੀਕ ਆ, ਠੀਕ ਆ, ਨਾਭੇ ਤੋਂ ਨੇ ਆਪਣੇ ਭਤੀਜ। ਲਵ ਜੂ ਆ ਤੁਹਾਨੂੰ ਯਾਰ ਸਾਰਿਆਂ ਨੂੰ। ਅੱਜ ਵਧੀਆ ਮਾਹੌਲ ਸੀਗਾ ਯੂਨੀਵਰਸਿਟੀ ਦਾ ਯਾਰ, ਐਨ ਰੌਣਕ ਰੌਣਕ ਲੱਗੀ ਵੀ ਦੀ, ਪਰ ਗਰਮੀ ਬਹੁਤ ਆ ਯਾਰ।
I love you too ਚਾਚਾ ਤੈਨੂੰ ਵੀ।
ਮੈਂ ਕਿਹਾ ਹੁਣ ਚੱਲੀਏ ਉਧਰ ਨੂੰ, ਮਾਲ ਮੂਲ ਚ ਗੇੜਾ ਕੱਢਦੇ ਆ ਜਾ ਕੇ। ਚਲੋ ਓਕੇ, ਲਵ ਜੂ ਆ ਤੁਹਾਨੂੰ ਸਾਰਿਆਂ ਨੂੰ ਯਾਰ।
Love you too.
ਹਾਂਜੀ ਮਿੱਤਰ ਪਿਆਰਿਓ, ਤੁਰਨ ਲੱਗਿਆ ਸੀ ਹੁਣ ਫਿਰ ਆ ਭਤੀਜ ਆ ਗਏ ਆਪਣੇ, ਰਾਜਪੁਰੇ ਤੋਂ ਨੇ ਸਾਰੇ ਮੁੰਡੇ ਆਹ, ਤੇ ਜਿੰਨੇ ਵੀ ਖੜੇ ਨੇ ਆਹ। ਉਹ ਠੀਕ ਹੋ ਰਾਜਪੁਰੇ ਵਾਲਿਓ? ਓਕੇ ਆ ਰਿਪੋਰਟ?
ਓਕੇ ਜੀ, ਓਕੇ।
ਕੋਈ ਨਾ, ਮਿਲਦੇ ਆ ਤੁਹਾਨੂੰ ਫਿਰ, ਤੁਹਾਡੇ ਆਉਣੇ ਆ ਰਾਜਪੁਰੇ ਯਾਰ, ਕਿਸੇ ਦਿਨ ਬੂਟੇ ਵੰਡਾਂਗੇ।
ਹਾਂਜੀ ਹਾਂਜੀ।
ਨਾਲੇ ਜਦ ਤੁਹਾਡੇ ਕਾਲਜ ਲੱਗਣ ਲੱਗ ਗਏ ਨਾ, ਫਿਰ ਜਿਹੜਾ ਤੁਹਾਡੇ ਕਾਲਜ ਆ ਰਾਜਪੁਰੇ, ਉੱਥੇ ਵੀ ਗੇੜਾ ਕੱਢ ਕੇ ਆਉਂਗਾ।
ਹਾਂਜੀ ਹਾਂਜੀ।
ਉੱਥੇ ਪਿਛਲੇ ਸਾਲ ਦੇ ਮੁੰਡੇ ਵਿਚਾਰੇ ਕਹਿ ਰਹੇ ਨੇ।
ਉੱਥੇ ਆਇਓ ਜੀ, ਆਇਓ ਉੱਥੇ ਗੇੜਾ ਮਾਰ।
ਆਉਂਗਾ, ਆਉਂਗਾ ਯਾਰ, ਕੱਢਾਂਗੇ ਜੀ। ਯੂਨੀਵਰਸਿਟੀ ਹੈਗਾ, ਬਹੁਤ ਵਧੀਆ ਮਾਹੌਲ ਆ। ਤੇ ਹੁਣ ਗੱਡੀ ਕੋਲ ਨੂੰ ਜਾ ਰਹੇ ਆ, ਤੁਰਿਆ। ਤੇ ਭਤੀਜ ਕਹਿੰਦੇ ਛੱਡੇ ਆਉਣੇ ਆ, ਮੈਂ ਕਿਹਾ ਨਹੀਂ, ਮੈਂ ਤੁਰ ਕੇ ਜਾਊਂਗਾ। ਮੈਂ ਕਿਹਾ
ਸਤਿ ਸ਼੍ਰੀ ਅਕਾਲ ਜੀ।
ਕਿਆ ਹਾਲ ਆ?
ਬਹੁਤ ਵਧੀਆ।
ਠੀਕ ਠਾਕ ਆ? ਕਿੱਧਰ ਘੁੰਮ ਰਹੇ ਹੋ?
ਬਸ ਅੱਜ ਗੇੜਾ ਮਾਰਨ ਆਏ ਤੇ।
ਹਾਂ, ਮੈਂ ਵੀ ਆ ਗਿਆ, ਮੈਨੂੰ ਕਹਿੰਦੇ ਤੀਆਂ ਦਾ ਪ੍ਰੋਗਰਾਮ ਆ।
ਹੋਰ ਸੁਣਾਓ? ਵਧੀਆ।
ਹਾਂ ਹਾਂ, ਬਹੁਤ ਵਧੀਆ। ਮੈਂ ਕਿਹਾ ਚੱਲ ਜਾ ਆਉਣੇ ਆ।
ਹਾਂ ਜੀ, ਹਾਂ ਜੀ, ਹਾਂ।
ਸਾਲਾ ਸੁਸਰਾ ਹੀ ਬਹੁਤ ਹੋਇਆ ਪਿਆ ਕਬਾੜ।
ਅੱਜ ਤਾਂ ਜੀ, ਅੱਜ ਲੱਗੀ ਆ ਰੌਣਕ ਜੀ ਥੋੜੀ ਜੀ, ਰੌਣਕ ਜੀ ਅੱਜ ਲੱਗੀ।
ਸਤਿ ਸ਼੍ਰੀ ਅਕਾਲ ਜੀ। ਹੈਂ? ਹਾਂ, ਅੱਜ ਬਹੁਤ ਚਹਿਲ ਪਹਿਲ ਪੂਰੀ ਅੱਜ। ਹਾਂਜੀ, ਜਾ ਰਿਹਾ ਸੀ ਵਾਪਸ, ਭਤੀਜ ਮਿਲ ਗਏ, ਇਹਨਾਂ ਨੇ ਰੋਕ ਲਿਆ ਆ ਕੇ। ਭਤੀਜ ਇੱਥੇ ਪੜ੍ਹਦੇ ਨੇ, ਕਹਿੰਦੇ ਚਾਚਾ ਜੀ ਤੀਆਂ ਦੇਖਣ ਆਏ ਸੀ ਕਿ ਸਾਡੀ ਐਂਟਰੀ ਨਹੀਂ ਹੈਗੀ ਉੱਥੇ। ਬਹੁਤ ਗਲਤ ਗੱਲ ਆ ਯਾਰ, ਲੋਕ ਕਿੰਨੀ ਦੂਰ ਦੂਰ ਤੋਂ ਆਏ ਨੇ ਯਾਰ, ਤੁਸੀਂ ਸਟੂਡੈਂਟਾਂ ਨੂੰ ਤਾਂ ਐਂਟਰੀ ਦੇ ਦਿਓ, ਜੇ ਤੁਸੀਂ ਕਿਸੇ ਹੋਰ ਨੂੰ ਨਹੀਂ ਦੇਣੀ। ਕਹਿੰਦੇ ਜੀ ਜਿਹੜੇ ਇੱਥੇ ਦਾ ਸਟਾਫ ਆ ਯੂਨੀਵਰਸਿਟੀ ਦਾ, ਕਿ ਉਹੀ ਜਾ ਸਕਦਾ ਹੈ ਅੰਦਰ। ਸਾਨੂੰ ਆਹ ਗੱਲ ਠੀਕ ਨਹੀਂ ਲੱਗੀ ਹੈਗੀ। ਜਿਹੜੀਆਂ ਮੇਰੀਆਂ ਭਤੀਜੀਆਂ ਸੰਗਰੂਰ ਤੋਂ ਆਈਆਂ ਨੇ ਇੰਨੀ ਦੂਰ ਦੂਰ ਤੋਂ, ਬੱਸਾਂ ਤੇ ਕਿਰਾਇਆ ਲਾ ਕੇ ਵਿਚਾਰੀਆਂ, ਹੈਂ, ਉਹ ਵੀ ਐਂ ਮੁੜ ਕੇ ਗਈਆਂ ਨੇ ਇੱਥੇ ਚਾਹ ਚੂ ਪੀ ਕੇ। ਆਹ ਗਲਤ ਗੱਲ ਆ, ਇਹਨਾਂ ਨੂੰ ਪ੍ਰੋਗਰਾਮ ਬਾਹਰ ਖੁੱਲ੍ਹੇ 'ਚ ਕਰਨਾ ਚਾਹੀਦਾ ਸੀ। ਹਾਂ, ਜੇ ਕੋਈ ਉਰੇ ਹੁੱਲੜਬਾਜੀ ਕਰਦਾ ਏ, ਉਹਨੂੰ ਬਾਹਰ ਐਂਟਰੀ ਨਾ ਦਿਓ, ਪਰ ਐਂ ਤਾਂ ਪ੍ਰੋਗਰਾਮ ਦੇਖਣਾ ਸਭ ਦਾ ਅਧਿਕਾਰ ਹੈਗਾ ਏ। ਹਾਂ ਮੁੰਡਿਓ, ਤੁਹਾਡੀ ਹੋਈ ਨਹੀਂ ਐਂਟਰੀ?
ਨਾ ਜੀ।
ਚੱਲ ਕੋਈ ਗੱਲ ਨਹੀਂ, ਆਪਾਂ ਇੱਕ ਪ੍ਰਸ਼ਾਸਨ ਨੂੰ ਇਹਨਾਂ ਦੇ ਨੂੰ ਅਪੀਲ ਕਰ ਦਿੰਦੇ ਆ ਕਿ ਗਾਹਾਂ ਨੂੰ ਖੁੱਲੀ ਜਗ੍ਹਾ 'ਚ ਮਨਾਇਆ ਕਰੋ ਕਿ ਜਿਹੜੇ ਸਾਰੇ ਉਹ ਇੰਜੋਏ ਕਰ ਸਕਣ, ਠੀਕ ਆ ਨਾ? ਬਾਕੀ ਤੁਹਾਨੂੰ ਲਵ ਜੂ ਆ ਭਾਈ ਸਾਰਿਆਂ ਨੂੰ। ਹਾਂਜੀ, ਆ ਗੱਡੀ ਕੋਲ ਖੜਾ, ਮਗਰ ਖੜੀ ਆ ਭਤੀਜ ਆ ਕੇ ਫਿਰ ਭਤੀਜਿਆਂ ਨੇ ਰੋਕ ਲਿਆ, ਯੂਨੀਵਰਸਿਟੀ ਹੈਗੇ ਆ। ਲਵ ਜੂ ਆ ਤੁਹਾਨੂੰ ਭਤੀਜਿਓ ਸਾਰਿਆਂ ਨੂੰ ਯਾਰ, ਠੀਕ ਆ ਨਾ?
ਲਵ you ਚਾਚਾ। ਚਾਚਾ ਜੀ।
ਦਿਨ ਦੁੱਗਣੀ ਰਾਤ ਚੌਗਣੀਆਂ ਤਰੱਕੀਆਂ ਕਰੋ ਯਾਰ ਤੁਸੀਂ। ਚਲੋ ਠੀਕ ਆ ਜੀ, ਹੁਣ ਚੱਲਦੇ ਆ ਆਪਾਂ ਮਾਲ ਵੱਲ। ਤੇ ਆ ਭਤੀਜ ਖੜੇ ਨੇ ਸਾਰੇ ਉਹ ਜਿੰਨੇ ਵੀ ਹੈਗੇ ਨੇ ਮੁੰਡੇ। ਤੇ ਧੰਨਵਾਦ ਤੁਹਾਡਾ ਸਾਰਿਆਂ ਦਾ ਯਾਰ, ਲਵ you ਆ ਤੁਹਾਨੂੰ ਸਾਰਿਆਂ ਨੂੰ, ਤੁਸੀਂ ਇੰਨੀ ਸਪੋਰਟ। ਹਾਂਜੀ, ਮੈਨੂੰ ਘੱਟੋ ਘੱਟ ਉੱਥੋਂ ਤੁਰੇ ਨੂੰ 40-50 ਮਿੰਟ ਹੋ ਗਏ। ਇੱਥੇ 5 ਕਿੱਲੇ ਬਾੜ ਤੁਰ ਕੇ ਆਉਣਾ ਸੀ। ਭਤੀਜ ਇੰਨਾ ਪਿਆਰ ਕਰਦੇ ਨੇ, ਇੱਥੇ ਆਉਂਦੇ ਆਉਂਦੇ ਨੂੰ ਮੈਨੂੰ 50 ਮਿੰਟ ਲੱਗ ਗਏ ਗੱਡੀ ਕੋਲ। ਧੰਨਵਾਦ ਯਾਰ ਤੁਹਾਡਾ, ਤੁਸੀਂ ਯਾਰ ਚਾਚੇ ਨੂੰ ਇੰਨਾ ਪਿਆਰ ਕਰਦੇ ਹੋ। ਤੇ ਰਾਤ ਨੂੰ ਆ ਬਲੌਗ ਪਾਵਾਂਗੇ, ਦੇਖਿਓ, ਇੰਜੋਏ ਕਰੋ। ਹੁਣ ਚੱਲਦੇ ਹਾਂ ਆਪਾਂ ਸ਼ਹਿਰ ਵੱਲ ਜੀ। ਹੁਣ ਯੂਨੀਵਰਸਿਟੀ ਤੋਂ ਚੱਲਦੇ ਹਾਂ ਸ਼ਹਿਰ ਵੱਲ। ਹਾਂਜੀ, ਪਟਿਆਲੇ ਆ ਗਿਆ। ਇੱਥੋਂ ਹੁਣ ਘਰ ਵਾਸਤੇ, ਪਸ਼ੂਆਂ ਵਾਸਤੇ ਖਲ ਲੈਣੀ ਆ, ਖਲ ਰਖਾ ਲਈਏ ਗੱਡੀ 'ਚ, ਫਿਰ ਚੱਲਦੇ ਹਾਂ। ਹਾਂਜੀ, ਖਲ ਦੀ ਬੋਰੀ ਲੈ ਲਈ ਆਪਾਂ 23.5। ਹਾਂਜੀ, ਯੂਨੀਵਰਸਿਟੀ ਤੋਂ ਤਾਂ ਆਪਾਂ ਆ ਗਏ ਸੀਗੇ। ਹੁਣ ਇੱਥੋਂ ਖਾਣ ਪੀਣ ਦਾ ਸਮਾਨ ਫੜ ਲਈਏ ਲੀਲਾ ਭਵਨ ਤੋਂ, ਫਿਰ ਘਰ ਲਈ ਸਬਜ਼ੀਆਂ ਸੁਬਜ਼ੀਆਂ ਲੈ ਕੇ ਫਿਰ ਚੱਲਦੇ ਹਾਂ। ਹਾਂਜੀ ਭਤੀਜਿਓ, KFC ਬੈਠਾ ਹੈਗਾ ਇੱਥੇ। ਇਹਨਾਂ ਦਾ ਅੱਜ ਮੈਨੇਜਰ ਨਹੀਂ ਆਇਆ ਹੈਗਾ, ਉਹਦੇ ਨਾਲ ਫਿਰ ਗੱਲਬਾਤ ਕਰਕੇ ਕਹਿੰਦੇ ਮੇਰਾ ਨੰਬਰ ਲੈ ਲਿਆ ਇਹਨਾਂ ਨੇ, ਆਪਾਂ ਨੂੰ ਦੱਸਣਗੇ। ਉਹਦੇ ਬਾਅਦ ਚੋਂ ਤੁਹਾਨੂੰ ਫਿਰ ਮੈਂ ਦੱਸੂੰਗਾ ਜਿਹੜਾ ਤੁਹਾਨੂੰ ਪਾਰਟੀ ਕਿਹਾ ਵੀ ਕਰਨੀ ਆ, ਕਰਾਂਗੇ ਇੱਥੇ ਲੀਲਾ ਭਵਨ, ਠੀਕ ਆ ਨਾ? ਉਹ ਫਿਰ ਮੈਂ ਵੀਡੀਓ ਪਾ ਦੂੰਗਾ, ਹੋ ਗਈ ਗੱਲ ਇਹਨਾਂ ਨਾਲ, ਆਪਣੇ ਨਾਲ ਫੋਨ ਤੇ ਕੰਟੈਕਟ ਕਰਨਗੇ ਅੱਜ ਸ਼ਾਮ। ਹਾਂਜੀ, ਹੁਣ ਚੱਲਦੇ ਹਾਂ ਸਬਜ਼ੀਆਂ ਸੁਬਜ਼ੀਆਂ ਲੈ ਕੇ ਘਰ ਵਾਸਤੇ ਪਿੰਡ ਨੂੰ। ਲੈ ਲਏ ਆਪਾਂ ਤੇ ਮੀਟਾਂ ਦਾ ਸ਼ਾਮ ਵਾਲਾ ਸਮਾਨ ਆਪਾਂ ਖਾਣਾ ਜੀ। ਇੱਧਰ ਆ ਗਏ 22 ਨੰਬਰ, ਇੱਥੋਂ ਮੰਡੀ ਚੋਂ ਸਬਜ਼ੀ ਸੁਬਜ਼ੀ ਲੈ ਲਈਏ, ਮੰਡੀ ਲੱਗਦੀ ਹੈ ਇੱਥੇ ਤੇ ਮੰਡੀ 'ਚ ਹੈਗਾ, ਇੱਥੋਂ ਸਬਜ਼ੀ ਸੁਬਜ਼ੀ ਲੈ ਕੇ ਚੱਲਦੇ ਆਂ ਫਿਰ ਘਰ ਨੂੰ। ਪਰ ਹਜੇ ਇੰਨੀ ਰੌਣਕ ਨਹੀਂ ਹੈਗੀ, ਸ਼ਾਮ ਨੂੰ ਪੂਰੀ ਰੌਣਕ ਹੁੰਦੀ ਹੈ। ਤੇਰੀ ਗਰਮੀ ਹੈ ਉਹ ਬਹੁਤ ਆ। ਬਾਜੀ ਇੱਥੋਂ ਸਬਜ਼ੀ ਸੁਬਜ਼ੀ ਲੈ ਕੇ ਆਪਾਂ ਹੁਣ ਪਿੰਡ ਨੂੰ ਚੱਲਦੇ ਆਂ, ਫਿਰ ਜਾ ਕੇ ਆਰਾਮ ਰੂਮ ਕਰਦੇ ਆਂ। ਯਾਰ ਅੱਜ ਬਹੁਤ ਮਿਲੇ ਨੇ ਭਤੀਜ, ਥਕਾਵਟ ਵੀ ਖਾਸੀ ਹੋਈ ਵੀ ਆ, ਇੱਕ ਸਿਰ ਵੀ ਦੁਖ ਰਿਹਾ ਯਾਰ। ਨਾ ਪਿਆਜ਼ ਹੈਗੇ ਨੇ, ਪਿਆਜ਼ ਦੀ ਤਾਂ ਬੋਰੀਆਂ ਲੈ ਲਈਆਂ ਸੀਗੀਆਂ। ਹਾਂਜੀ ਭਤੀਜਿਓ, ਸਬਜ਼ੀ ਲੈ ਲਈ, ਹੁਣ ਚੱਲਦੇ ਆਂ ਪਿੰਡ ਨੂੰ। ਤੇ ਭਤੀਜ ਮਿਲ ਕੇ ਵਿਚਾਰੇ ਵੀਡੀਓ ਬਣਾ ਰਹੇ ਨੇ, ਬਾਕੀ ਤੁਹਾਨੂੰ ਲੱਭ ਜੂਗਾ ਸਾਰਿਆਂ। ਹਾਂਜੀ, ਘਰ ਦਾ ਲੈ ਲਿਆ ਸਮਾਨ, ਸਬਜ਼ੀ ਸੁਬਜ਼ੀ ਜਿਹੜੀ ਲੈਣੀ ਸੀ, ਤੇ ਭਤੀਜ ਹੁਣ ਮਿਲ ਕੇ ਗਏ ਨੇ। ਬਹੁਤ ਪਿਆਰ ਦਿੰਦੇ ਹੋ ਯਾਰ ਤੁਸੀਂ। ਪਟਿਆਲੇ ਖੜਾ ਹੈਗਾ ਏ। ਤੇ ਹੁਣ ਚੱਲਦੇ ਹਾਂ ਆਪਾਂ ਘਰ ਨੂੰ। ਇੰਨਾ ਪਿਆਰ ਦੇਣ ਲਈ ਚਾਚੇ ਨੂੰ ਧੰਨਵਾਦ ਤੁਹਾਡਾ ਸਾਰਿਆਂ ਦਾ ਯਾਰ। ਹਾਂਜੀ, ਪਿੰਡ ਪਹੁੰਚਣ ਵਾਲਾ ਏ। ਦੇਖੋ ਕਿੰਨਾ ਵਧੀਆ ਹਰਿਆਲੀ ਲੱਗਦੀ ਆਲੇ ਦੁਆਲੇ ਹੈਂ।
ਤੇ ਦੱਸਿਓ ਕਿਹਦੇ ਕਿਹਦੇ ਝੋਨੇ 'ਚ ਬਿਮਾਰੀ ਪਈ ਆ ਯਾਰ। ਤੇ ਇਹਦੇ ਨਾਲ ਕੈਮਰੇ ਦੀ ਅੱਜ ਮੈਂ ਸੈਟਿੰਗ ਕਰਾਉਣਾ ਯਾਰ, ਜੇ ਪਰਾਂ ਤੋਂ ਵੀਡੀਓ ਬਣਾਉਣੀ ਆ ਤਾਂ ਕਾਲੀ ਆਉਂਦੀ ਆ, ਪਤਾ ਨਹੀਂ ਕੀ ਚੱਕਰ ਹੈਗਾ। ਤੇ ਬਾਕੀ ਇੰਨੇ ਅੱਜ ਭਤੀਜ ਮਿਲੇ ਯੂਨੀਵਰਸਿਟੀ, ਕਮਾਲ ਏ ਕਰਤੀ ਭਤੀਜਿਆਂ ਨੇ। ਕਈਆਂ ਨਾਲ ਤਾਂ ਰੀਲਾਂ ਬਣਾਈਆਂ ਨਹੀਂ ਗਈਆਂ ਹੈਗੀਆਂ, ਥੋੜ੍ਹੀਆਂ ਬਣਾਈਆਂ ਨੇ ਰੀਲਾਂ, ਉਹ ਵੀਡੀਓ ਆਪਦੇ ਫੋਨ 'ਚ ਬਣਾ ਕੇ ਫੋਟੋਆਂ ਖਿੱਚ ਕੇ ਵਿਚਾਰੇ ਜਾਈ ਗਏ ਹੈਗੇ ਨੇ, ਠੀਕ ਆ ਨਾ। ਬਾਕੀ ਤੁਹਾਨੂੰ ਭਾਈ ਲਵ you ਆ, ਤੁਸੀਂ ਯਾਰ ਚਾਚੇ ਦੀ ਇੰਨੀ ਸਪੋਰਟ ਕਰਦੇ ਹੋ। ਤੇ ਆ ਮੈਂ ਤਾਂ ਬਣਾ ਰਿਹਾ ਕਿ ਅੱਜ ਬਲੌਗ ਥੋੜ੍ਹਾ ਜਿਹਾ ਘੱਟ ਬਣਿਆ ਸੀ, ਨਹੀਂ ਪਟਿਆਲੇ ਮੈਂ ਰੁਕ ਜਾਂਦਾ ਭਤੀਜਿਓ। ਜਿਹੜੀ ਬਿਮਾਰੀ ਪਈ ਵੀ ਅੱਜ ਮੈਂ ਕਿਸੇ ਦਵਾਈ ਵਾਲੇ ਨੂੰ ਮਿਲਣਾ ਸੀ ਸ਼ਾਮ ਨੂੰ ਜਾ ਕੇ, ਤਾਂ ਮੈਂ ਸਾਜਰੇ ਆ ਗਿਆ ਪਟਿਆਲੇ ਤੋਂ। ਤੇ ਇੱਕ ਕਿਸੇ ਭਤੀਜ ਦਾ ਇੰਸਟਾਗ੍ਰਾਮ ਤੇ ਮੈਸੇਜ ਆਇਆ ਪਿਆ ਕਿ ਚਾਚਾ ਬਦਲ ਗਿਆ। ਮੈਂ ਭਤੀਜਿਓ ਕਦੇ ਨਹੀਂ ਬਦਲਿਆ ਹੈਗਾ। ਜਿੰਨੇ ਵੀ ਭਤੀਜ ਮਿਲ ਕੇ ਜਾਂਦੇ ਨੇ ਪੁੱਛ ਲਿਓ ਉਹਨਾਂ ਨੂੰ ਕਿ ਚਾਚਾ ਬਦਲਿਆ ਹੈ ਕਿ ਨਹੀਂ ਬਦਲਿਆ ਹੈ। ਯਾਰ ਹੁਣ ਐ ਥੋੜ੍ਹਾ ਆ ਕਿ ਮੈਂ ਕਈ ਵਾਰ ਫੋਨ ਨਹੀਂ ਅਟੈਂਡ ਕਰ ਸਕਦਾ ਯਾਰ। ਡੇਲੀ ਮੈਨੂੰ 700 800 ਕਾਲ ਆਉਂਦੀ ਆ ਇੰਸਟਾਗ੍ਰਾਮ ਤੇ, ਠੀਕ ਆ। ਉਹਦੇ ਵਿੱਚੋਂ ਮੈਂ 70 ਕਾਲਾਂ 80 ਕਾਲਾਂ ਜ਼ਰੂਰ ਅਟੈਂਡ ਕਰਦਾ ਏ, ਜਿੰਨੀਆਂ ਕੁ ਮੈਂ ਕਰ ਸਕਦਾ ਯਾਰ। ਫਿਰ ਤਾਂ ਯਾਰ ਮੈਂ ਫੋਨ ਤੇ ਬੈਠਾ ਰਹੂੰਗਾ ਯਾਰ, ਫਿਰ ਤਾਂ ਮੈਂ ਅੰਦਰ ਬਾਹਰ ਕਿਤੇ ਵੀ ਨਹੀਂ ਜਾ ਸਕਦਾ। 1000 1100 ਡੇਲੀ ਮੈਸੇਜ ਆਉਂਦਾ ਏ ਇੰਸਟਾਗ੍ਰਾਮ ਤੇ, ਠੀਕ ਆ। ਉਹਦੇ ਵਿੱਚੋਂ ਜਿੰਨੇ ਮੈਂ ਪੜ੍ਹ ਸਕਦਾ ਏ, ਜਿੰਨਿਆਂ ਦਾ ਮੈਂ ਜਵਾਬ ਦੇ ਸਕਦਾ ਏ, ਉਨਾ ਕੁ ਮੈਂ ਜਵਾਬ ਦਿੰਦਾ ਏ ਯਾਰ। ਮੈਂ ਕੁਝ ਨਹੀਂ ਬਦਲਿਆ ਹੈਗਾ ਭਤੀਜ। ਕਈ ਭਤੀਜ ਮੇਰੇ ਬਾਹਰ ਵਾਲੇ ਨੇ ਜਾਂ ਇੱਥੇ ਵਾਲੇ ਵੀ ਨੇ, ਉਹ ਨਾ ਮੈਨੂੰ ਮੈਸੇਜ ਕਰ ਦਿੰਦੇ ਹੁੰਦੇ ਨੇ ਕਿ ਜੇ ਕੋਈ ਜ਼ਰੂਰੀ ਗੱਲ ਹੁੰਦੀ ਹੈ, ਚਾਚਾ ਜੀ ਜ਼ਰੂਰੀ ਗੱਲ ਆ, ਕਾਲ ਕਰ ਲਿਓ। ਮੈਂ ਜਦੇ ਕਾਲ ਆਪਣੇ ਆਪੇ ਕਰ ਲੈਂਦਾ। ਇਹ ਇੱਕ ਗੱਲ ਹੋਰ, ਜਦੋਂ ਬੰਦਾ ਥੋੜ੍ਹਾ ਜਿਹਾ ਹਿੱਟ ਹੋ ਜਾਂਦਾ, ਕੋਈ ਵੀ ਆ ਉਹ ਚਾਹੇ, ਉਹ ਰਸਤੇ ਦੇ ਵਿੱਚ ਕਦੇ ਵੀ ਗੱਡੀ ਨਹੀਂ ਰੋਕਦਾ ਹੈਗਾ। ਮੈਨੂੰ ਜਿੱਥੇ ਵੀ ਭਤੀਜ ਰੋਕਦਾ ਏ ਮੈਂ ਰੁਕਦਾ ਯਾਰ, ਜੇ ਨਹੀਂ ਰੁਕਦਾ ਤਾਂ ਕਹੋ ਕਿ ਹਾਂ ਚਾਚਾ ਖੜਦਾ ਨਹੀਂ ਹੈਗਾ। ਐ ਨਹੀਂ ਨਾ ਯਾਰ ਕਹੀਦਾ ਹੁੰਦਾ ਹੈਗਾ ਯਾਰ। ਘਰ ਆ ਗਏ ਆਪਾਂ। ਮੈਂ ਯਾਰ ਤੁਹਾਡੀ ਭਾਵਨਾ ਸਮਝਦਾ ਏ, ਇੱਧਰ ਚਾਚੇ ਦੀ ਵੀ ਭਾਵਨਾ ਸਮਝਿਆ ਕਰੋ ਯਾਰ। ਮੇਰਾ ਦਿਲ ਥੋੜ੍ਹਾ ਕਰਦਾ ਯਾਰ ਕਿ ਮੈਂ ਕਿਸੇ ਦਾ ਦਿਲ ਦੁਖਾਵਾਂ ਯਾਰ, ਠੀਕ ਆ ਨਾ। ਬਾਕੀ ਤੁਹਾਡੀ ਚਾਚੇ ਦੀ ਵੀ ਪਰਸਨਲ ਲਾਈਫ ਆ ਯਾਰ, ਮੇਰਾ ਵੀ ਜੀ ਕਰਦਾ ਕਿ ਮੈਂ ਕਿਤੇ ਹਫ਼ਤੇ ਵਾਸਤੇ 10 ਦਿਨ ਵਾਸਤੇ ਕਿਤੇ ਘੁੰਮ ਕੇ ਆਵਾਂ ਯਾਰ। ਮੈਂ ਤਾਂ ਉਹ ਵੀ ਨਹੀਂ ਯਾਰ ਕਿਤੇ ਜਾਂਦਾ ਜਿੱਥੋਂ ਤੁਸੀਂ ਮੈਸੇਜ ਜ਼ਿਆਦਾ ਕਰ ਦਿੰਦੇ ਹੋ ਯਾਰ, ਮੈਂ ਤੁਹਾਨੂੰ ਮਿਲਦਾ ਹੀ ਆ ਕੇ, ਠੀਕ ਆ ਨਾ। ਬਾਕੀ ਤੁਹਾਨੂੰ ਲਵ you ਆ। ਹਾਂਜੀ ਦੋਸਤੋ, ਆ ਗਏ ਪਿੰਡ, ਹੁਣ ਚਾਹ ਪਾਣੀ ਪੀਂਦੇ ਆ। ਉਹਦੇ ਬਾਅਦ ਚੋਂ ਫਿਰ ਤੁਹਾਨੂੰ ਮੈਂ ਦੱਸਿਆ ਹੀ ਸੀਗਾ ਵੀਡੀਓ ਵਿੱਚ ਕਿ ਉਹ ਦਵਾਈਆਂ ਵਾਲੇ ਕੋਲ ਜਾ ਕੇ ਆਉਣਾ ਸ਼ਾਮ ਨੂੰ, ਪੁੱਛਣਾ ਏ ਉਹਨੂੰ ਕਿ ਕਿਹੜੀ ਦਵਾਈ ਝੋਨੇ ਦੇ ਵਿੱਚ ਪਊਗੀ। ਬਾਕੀ ਤੁਸੀਂ ਇੰਨਾ ਪਿਆਰ ਕਰਦੇ ਹੋ ਇਹਦੇ ਚਾਚੇ ਨੂੰ, ਤੁਹਾਡਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਏ ਮੈਂ। ਉਧਰ ਪਿੱਛੇ ਘੁਮਾ ਕੇ ਟੌਮ ਦਿਖਾ ਦੇ, ਤੇ ਉਧਰ ਕਰਦੇ ਹੁਣ ਮੇਰੇ ਕੰਨੀ ਕਰਦੇ। ਤੇ ਇਹਨੂੰ ਖੋਲ੍ਹਦੇ ਆ ਹੁਣ, ਅੰਦਰ ਗੱਡੀ ਆਈ ਆ ਨਾ ਤਾਂ ਬੰਨਤਾ ਸੀਗਾ, ਨਹੀਂ ਫਿਰ ਬਾਹਰ ਨੂੰ ਭੱਜਦਾ ਆ। ਚਲੋ ਓਕੇ।
ਹਾਂਜੀ, ਚਾਹ ਪੀਣ ਲੱਗੇ ਆ, ਆਜੋ ਚਾਹ ਪਿਲਾ ਦਈਏ ਪਕੌੜੀਆਂ ਨਾਲ। ਜੱਟ ਟਾਂ ਨਹੀਂ ਮੇਰਾ ਪੱਪੂ। ਭਤੀਜਿਓ, ਸ਼ਾਮ ਨੂੰ ਜਾਵਾਂਗੇ ਦੁਕਾਨ ਵਾਲੇ ਕੋਲ। ਹੁਣ ਮੈਂ ਕਿਹਾ ਮੈਂ ਪੱਖਾ ਬੰਦ ਕਰਦਾ, ਟੌਮੀ ਤਾਂ ਹਜੇ ਆ ਮੇਰੇ ਮਗਰ ਫਿਰ ਰਿਹਾ ਏ ਤੇ ਪੱਖਾ ਐਉਂ ਚੱਲ ਰਿਹਾ ਏ ਇਹਦਾ, ਉਹ ਬੰਦ ਕਰਦਾ ਨਾ, ਉਹਦੇ ਕਰਕੇ ਪੱਖਾ ਚੱਲ ਰਿਹਾ ਇਹਦਾ, ਫਿਰ ਪੱਖਾ ਚੱਲਣਾ ਰਾਤ ਨੂੰ।
ਆ ਫਿਰਦਾ
ਭੱਜਿਆ ਫਿਰਦਾ ਏ ਚੋਬਰ।
ਤੇ ਮੈਨੂੰ ਬਹੁਤ ਦਿਨ ਹੋ ਗਏ ਦੋਸਤੋ ਖਬਰਾਂ ਖੁਬਰਾਂ ਨਹੀਂ ਸੁਣੀਆਂ ਹੈਗੀਆਂ। ਹੁਣ ਘੰਟਾ ਕੋਈ ਖਬਰਾਂ ਸੁਣਦੇ ਆ ਕਿ ਕਿਆ ਹੋਇਆ ਕਿਆ ਨਹੀਂ, ਕੋਈ ਅਪਡੇਟ ਕੀ ਚੱਲ ਰਿਹਾ ਕੀ ਨਹੀਂ।
ਹਾਂਜੀ ਦੋਸਤੋ, ਅੱਜ ਦੇ ਬਲੌਗ ਦੀ ਕਰਦੇ ਆ ਇੱਥੇ ਦਾ ਐਂਡ। ਹੁਣ ਮੈਂ ਚੱਲਿਆ ਖੇਤੀਬਾੜੀ ਦਵਾਈ ਦਾ ਪਤਾ ਕਰਨ ਨਾਲ ਦੇ ਪਿੰਡ, ਤੇ ਬਲੌਗ ਦੇਖਿਓ ਤੇ ਜਿਹੜੀ ਬੈਲ ਆਈਕਨ ਦੀ ਘੰਟੀ ਆ ਉਹ ਜ਼ਰੂਰ ਦੱਬ ਲਿਓ, ਕਿਉਂਕਿ ਜਿਹੜਾ ਵੀ ਨਵਾਂ ਬਲੌਗ ਆਊਗਾ ਤਾਂ ਜੋ ਤੁਹਾਡੇ ਤੱਕ ਪਹੁੰਚ ਸਕੇ ਉਹ। ਤੇ ਬਾਕੀ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। Love you.